ਹਾਂਜੀ।
ਮੈਂ ਸਰਵਣ ਸਿੰਘ ਪੰਧੇਰ ਇਸ ਵੇਲੇ ਸ਼ੰਭੂ ਮੋਰਚੇ ਤੋਂ ਬੋਲ ਰਹਾ ਬੋਲਦਾ ਜੀ। ਅੱਜ ਸ਼ੰਭੂ ਮੋਰਚੇ ਦੇ ਉੱਤੇ ਅ, ਭਗਤੀ ਲਹਿਰ ਦੇ ਵੱਡੇ ਮਹਾਪੁਰਸ਼ ਬਾਬਾ ਰਵਿਦਾਸ ਜੀ ਦਾ ਜਨਮ ਦਿਹਾੜਾ ਸ਼ਰਧਾ ਨਾਲ ਮਨਾਵਾਂਗੇ ਔਰ ਉਹਨਾਂ ਦੀਆਂ ਸਿੱਖਿਆ ਤੇ ਚੱਲਣ ਦਾ ਅਹਿਦ ਲਹਾਂਗੇ। ਇਹਦੇ ਨਾਲ ਦੀ ਨਾਲ ਅੱਜ ਖਨੌਰੀ ਬਾਰਡਰ ਤੇ ਇੱਕ ਸਾਲ ਪੂਰਾ ਹੋਣ ਦੇ ਸਬੰਧ ਵਿੱਚ ਵੱਡੀ ਮਹਾ ਪੰਚਾਇਤ ਹੋ ਰਹੀ ਹੈਗੀ ਆ, ਵੱਡਾ ਇਕੱਠ ਹੋਣਾ ਵਾ। ਉੱਥੇ ਅ, ਸਾਡੀ ਵੱਡੀ ਲੀਡਰਸ਼ਿਪ ਸਰਜੀਤ ਸਿੰਘ ਜੀ ਫੂਲ ਔਰ ਅਮਰਜੀਤ ਸਿੰਘ ਜੀ ਮੋਹਰੀ ਔਰ ਆਪਣੇ ਦਿਲਬਾਗ ਸਿੰਘ ਜੀ ਹਰੀਗੜ੍ਹ ਤੇ ਹੋਰ ਦੋ ਤਿੰਨ ਲੀਡਰ ਜਿਹੜੇ ਆ, ਉਹ ਗੁਰਧਿਆਨ ਸਿੰਘ, ਸਾਰੇ ਵੱਡੇ ਲੀਡਰ ਉੱਥੇ ਸ਼ਮੂਲੀਅਤ ਕਰਨਗੇ। ਅ, ਬੇਸ਼ੱਕ ਮੋਰਚੇ ਦੇ ਪ੍ਰੋਗਰਾਮਾਂ ਤੇ ਬਹੁਤ ਬਿਜੀ ਸ਼ਡਿਊਲ ਚੱਲ ਰਿਹਾ ਔਰ ਤੇਰਾਂ ਨੂੰ ਕੱਲ ਇੱਥੇ ਵੀ ਇੱਕ ਸਾਲ ਪੂਰਾ ਹੋ ਜਾਣਾ ਵਾ ਤੇ ਵੱਡਾ ਇਕੱਠ ਜਿਹੜਾ ਵਾ ਸ਼ੰਭੂ ਮੋਰਚੇ ਤੇ ਹੋਣਾ। ਇਹਦੇ ਬਾਵਜੂਦ ਏਕਤਾ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ ਮੇਰੇ ਸਮੇਤ ਸੱਤ ਮੈਂਬਰੀ ਜਥਾ ਜਿਹੜਾ ਵਾ, ਉਹ ਡੈਪੂਟੇਸ਼ਨ ਜਿਹੜਾ ਵਾ, ਜਿਹੜੀ ਐਸਕੇਐਮ ਦੀ ਮੀਟਿੰਗ ਹੋ ਰਹੀ ਚੰਡੀਗੜ੍ਹ, ਉੱਥੇ ਗੱਲਬਾਤ ਨੂੰ ਜਾਊਗਾ। ਔਰ ਇਸ ਆਸ ਦੇ ਨਾਲ ਵੀ ਅੰਦੋਲਨ ਜਿਹੜੀ ਸਰਕਾਰ ਨਾਲ ਸਾਡਾ ਚੱਲ ਰਿਹਾ, ਸਰਕਾਰ ਬਹੁਤ ਵੱਡੀ ਆ ਔਰ ਕਿਸਾਨਾਂ ਮਜ਼ਦੂਰਾਂ ਦੀਆਂ ਸਮੱਸਿਆ ਵੀ ਬਹੁਤ ਵੱਡੀਆਂ ਨੇ। ਜਿਹੜੀਆਂ ਮੰਗਾਂ ਅਸੀਂ ਨਿਪਟਾਉਣਾ ਚਾਹੁੰਦੇ ਆ, ਉਹਨਾਂ ਦੇ ਨਿਬੇੜੇ ਲਈ ਸੰਪੂਰਨ ਏਕਤਾ ਚਾਹੀਦੀ ਆ। ਇਹ ਦੇਸ਼ ਦੇ ਕਿਸਾਨ, ਮਜ਼ਦੂਰ ਤੇ ਆਮ ਪੰਜਾਬੀ ਵੀ ਚਾਹੁੰਦੇ ਹੈਗੇ ਆ ਵੀ ਸੰਪੂਰਨ ਏਕਤਾ ਹੋਵੇ ਤੇ ਕੱਲ ਵਾਸਤੇ ਵੀ ਲੋਕਾਂ ਨੂੰ ਵੱਧ ਤੋਂ ਵੱਧ ਗਿਣਤੀ ਵਿੱਚ ਇੱਥੇ ਪਹੁੰਚਣ। ਔਰ ਬਹੁਤ ਸਾਰੇ ਆਗੂਆਂ ਦੀ ਡਿਊਟੀ ਅਸੀਂ ਤਿਆਰੀਆਂ ਕਰਨ ਵਾਸਤੇ ਸ਼ੰਭੂ ਮੋਰਚੇ ਤੇ ਵੀ ਲਾਈ ਹੋਈ ਆ। ਧੰਨਵਾਦ।